ਤੇ ਤੁਹਾਡੇ ਦੇ ਵਿੱਚ ਪ੍ਰੈਸ ਕਰਨਾ ਕੀਤੀ ਜਾ ਰਹੀ ਹੈ ਇਹ ਜਿਹੜਾ ਮਾਪਦਾ ਅੱਜ ਇਹ ਮਸਲਾ ਜਿਹੜਾ ਹੈ ਪਿਛਲੇ 2 ਸਾਲਾਂ ਤੋਂ ਕਾਫੀ ਸਰਗਰਮੀ ਜਿਹਦੇ ਫੜੀ ਸੀ ਪਹਿਲਾਂ ਵੀ 2 ਸਾਲ ਪਹਿਲਾਂ ਇਹ ਪਰਿਵਾਰ ਹੈ ਹੀਰਾ ਸਿੰਘ ਜੀ ਦਾ ਪਰਿਵਾਰ ਹੈ ਇਹ ਸੁਵਿੰਦਰ ਕੌਰ ਗੁਰਪ੍ਰੀਤ ਸਿੰਘ ਤੇ ਬਲਜਿੰਦਰ ਕੌਰ ਜਿਹੜੀ ਗੁਰਪ੍ਰੀਤ ਦੀ ਪਤਨੀ ਹੈ ਇਹ ਪਰਿਵਾਰ ਹੈਂਡੀਕੈਪ ਪਰਿਵਾਰ ਦੋ ਸਾਲ ਪਹਿਲਾਂ ਆਪਾਂ ਨੂੰ ਇਹ ਖਬਰ ਸਗੀ ਕਿ ਵੀ ਮੌਜੂਦਾ ਸਰਪੰਚ ਬਲਦੇਵ ਸਿੰਘ ਗੋਰੇ ਨੇ ਇਹਨਾਂ ਦੇ ਲਗਭਗ ਤਿੰਨ ਕਿੱਲੇ ਇੱਕ ਕਨਾਲ ਘਟ ਜਿਹੜੀ ਪੈਲੀ ਆ ਇਹਨਾਂ ਤੋਂ ਗਹਿਣੇ ਕਰਨ ਦੇ ਲਈ ਲਿਜਾ ਕੇ ਤੇ ਬਹਿ ਕਰਨੇ ਔਰ ਉਸ ਪੈੜੀ ਦੇ ਵਿੱਚ ਸੰਘਰਸ਼ ਕਮੇਟੀ ਵਾਲਿਆਂ ਨੇ ਵੀ ਬਹੁਤ ਜ਼ੋਰ ਲਾਇਆ ਪਹਿਲਾਂ ਔਰ ਉਸ ਵੇਲੇ 10 ਕਨਾਲ ਜਿਹੜੀ ਪੈੜੀ ਹੈ ਉਹ ਇਸ ਪਰਿਵਾਰ ਨੂੰ ਛੱਡ ਕੇ ਤੇ ਬਾਕੀ ਜਿਹੜੀ ਹੈ ਉਹ ਫੈਸਲਾ ਇਸ ਤਰੀਕੇ ਨਾਲ ਹੋਇਆ ਸੀ ਤੇ ਉਹ 10 ਕਨਾਲ ਤੇ ਵੀ ਤੇ ਘਰ ਤੇ ਵੀ ਹੁਣ ਦੁਬਾਰਾ ਫੇਰ ਕਬਜ਼ੇ ਕਰਨ ਦੀ ਨੀਤ ਨਾਲ ਆ ਕੁਝ ਦਿਨ ਪਹਿਲਾਂ ਤੇ ਸਰਪੰਚ ਜਿਹੜਾ ਉਹ ਨਾੜ ਨੂੰ ਵੀ ਅੱਗ ਲੱਗੀ ਨਾੜ ਨੂੰ ਅੱਗ ਲਾ ਕੇ ਤੂੜੀ ਨੂੰ ਇਹਨਾਂ ਦੇ ਘਰ 'ਚ ਅੱਗ ਲੱਗ ਗਈ ਤੇ ਫਿਰ ਆ ਕੱਲ ਪਰਸੋਂ ਦੀ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਡਾਂਗ ਲੈ ਕੇ ਬਜ਼ੁਰਗ ਮਾਤਾ ਨੂੰ ਤੇ ਸਾਡੀ ਭੈਣ ਜਿਹੜੀ ਹੈ ਬਲਜੀਤ ਕੌਰ ਇਹਨਾਂ ਨੂੰ ਡਾਂਗਾ ਨਾਲ ਉਹਨੇ ਕੁੱਟਿਆ ਤੇ ਨਗਰ ਦੇ ਵਿੱਚ ਔਰ ਮੇਰਾ ਖਿਆਲ ਹੈ ਸਾਰੇ ਇਲਾਕੇ ਦੇ ਵਿੱਚ ਇਹ ਆਵਾਜ਼ ਆਈ ਹੈ ਕਿ ਸਕੀ ਸਾਹਿਬ ਤੁਸੀਂ ਇਕੱਠੇ ਹੋ ਕੇ ਇਸ ਪਰਿਵਾਰ ਦੀ ਜਿਹੜੀ ਆ ਉਹ ਬਾਹ ਫੜੋ ਇਹਨਾਂ ਦੇ ਨਾਲ ਖੜੋ ਖੜੋ ਫਿਰ ਜਦੋਂ ਇਹ ਗੱਲ ਹੋਈ ਤੇ ਅਸੀਂ ਕੰਮ ਸ਼ੁਰੂ ਕੀਤਾ ਇਹ ਸਾਰੀਆਂ ਗੱਲਾਂ ਚੇਤੇ ਕੀਤੀਆਂ ਇਹ ਦੋ ਖਾਤਿਆਂ ਦੀ ਡਿਟੇਲ ਹੈ 2021 22 23 ਦੀ ਮੇਰੇ ਕੋਲ ਹੀਰਾ ਸਿੰਘ ਦੀ ਤੇ ਸੁਵਿੰਦਰ ਕੌਰ ਦੀ ਜਿਹਦੇ ਵਿੱਚ ਇਹ ਤਿੰਨਾਂ ਸਾਲਾਂ ਚ 1500 ਰੁਪਏ ਪੈਨਸ਼ਨ ਤੋਂ ਇਲਾਵਾ ਕੋਈ ਐਂਟਰੀ ਨਹੀਂ ਹੈ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਨਾ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿਹੜੀ ਰਜਿਸਟਰੀ ਹੋ ਜਾਂਦੀ ਆ ਜਿਹਦੇ ਚ ਇੱਕ ਨੰਬਰ ਦਾ ਪੈਸਾ ਨਾ ਦਿੱਤਾ ਗਿਆ ਹੋਵੇ ਕੋਈ ਚੈੱਕ ਦਿੱਤਾ ਗਿਆ ਹੋਊਗਾ ਕੋਈ ਟਰਾਂਸਫਰ ਹੋਈ ਹੋਊਗੀ ਤੇ ਕਿਹੜਾ ਬੰਦਾ ਆ ਪਹਿਲੀ ਵੇਚਣ ਲੱਗਿਆ ਆਪਣੇ ਖਾਤੇ ਤੋਂ ਇਲਾਵਾ ਕਿਸੇ ਹੋਰ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਾ ਲੈਂਦਾ ਸੋ ਇੱਕ ਤੇ ਪ੍ਰੂਫ ਇਹ ਆ ਕਿ ਇਹਨਾਂ ਦੋਨਾਂ ਮੀਆਂ ਬੀਬੀ ਦੇ ਅਕਾਊਂਟ ਦੇ ਵਿੱਚ 15-1500 ਰੁਪਏ ਦੇ ਇਲਾਵਾ ਮੈਂ ਸਾਰੀ ਕੋ ਕੱਢ ਲਈ ਆ ਇੱਕ ਇੱਕ ਐਂਟਰੀ ਦੇਖ ਲਈ ਆ 1500 ਰੁਪਏ ਤੋਂ ਉੱਤੇ 2000 ਰੁਪਏ ਤੋਂ ਉੱਤੇ ਕੋਈ ਵੀ ਐਂਟਰੀ ਨਹੀਂ ਪਾਈ ਗਈ। ਸੋ ਇਹ ਰਜਿਸਟਰੀ ਕਿਦਾਂ ਹੋ ਗਈ ਨਹੀਂ ਵੱਡੀ। ਫੇਰ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਵੀ ਨੇ ਉਹ 2022 ਫਰਵਰੀ ਤੇ 23 ਜਨਵਰੀ ਮਤਲਬ ਸਰਕਾਰ ਜਦੋਂ ਬਣੀ ਆ ਉਸ ਤੋਂ ਬਾਅਦ ਵੀ ਆਨੇ ਇਹਦਾ ਮਤਲਬ ਸਰਕਾਰ ਦਾ ਦਬਦਬਾ ਜਿਹੜਾ ਉਹਦਾ ਇਨਫਲੂਐਂਸ ਵਰਤ ਕੇ ਅ fırsਰਾਂ ਨੂੰ ਆਪਣਾ ਡਰਾਵਾ ਦੇ ਕੇ ਇਸ ਬੰਦੇ ਨੇ ਇਹਨਾਂ ਦੀਆਂ ਰਜਿਸਟਰੀਆਂ ਕਰਵਾਈਆਂ ਹੋਣਗੀਆਂ ਦੋ ਨੰਬਰ ਇਹਨਾਂ ਹੀਰਾ ਸਿੰਘ ਨੂੰ ਉਹ ਲੈ ਕੇ ਗਿਆ ਕਿ ਮੈਂ ਤੈਨੂੰ ਜਿਹੜੇ ਥੋੜੇ ਥੋੜੇ ਪੈਸੇ ਤੂੰ ਕਰਕੇ ਮੇਰੇ ਤੋਂ ਲੈ ਆ ਕੋਈ ਤੋਂ ਮਾਨ ਤੇ ਲੈ ਆ ਕੋਈ ਹੋਰ ਵਰਤੋਲੀ ਲੈ ਆ ਉਹਦਾ ਮੈਂ ਜਿਹੜਾ ਉਹ ਲਿਖਾਉਣਾ ਹੈ ਡਾਕੂਮੈਂਟ ਜਿਹਦੇ ਵਿੱਚ ਅਸੀਂ ਕਹਿੰਨੇ ਜਿਹਨੂੰ ਆਪਾਂ ਕਹਿੰਨੇ ਰਹਿਣ ਗਹਿਣੇ ਕਰਨੇ ਗਹਿਣੇ ਕਰਨ ਦਾ ਉਹਨੇ ਚਾਸਾ ਦੇ ਕੇ ਲਿਜਾ ਕੇ ਤੇ ਉਹਨੇ ਇਹ ਰਜਿਸਟਰੀਆਂ ਜਿਹੜੀਆਂ ਇਹ ਕਰਵਾਈਆਂ ਨੇ ਔਰ ਇਹ ਦੇਖੋ ਕਿ ਇਸ ਰਜਿਸਟਰੀ ਦਾ ਜਿਹੜਾ ਗਵਾਹ ਹੈ ਉਹ ਇਹਦਾ ਸ਼ਕਾ ਭਰਾ ਹੈ ਦੋਨੋਂ ਰਜਿਸਟਰੀਆਂ ਚ ਇਹਦਾ ਮਤਲਬ ਹੈ ਕਿ ਚਾਲ ਸਾਜੀ ਜਿਹੜੀ ਆ ਉਹ ਪਹਿਲਾਂ ਤੋਂ ਦਿਮਾਗ 'ਚ ਸੀ ਕਿ ਇਹ ਕੱਲ ਨੂੰ ਚੈਲੰਜ ਹੋਣੀ ਆ ਤੇ ਗਵਾਹ ਮੇਰਾ ਹੋਵੇ ਵਿੱਚ ਉਹਦੇ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਉਹ ਤੋਂ ਪਹਿਲਾਂ ਆ ਜਿਹੜਾ ਐਫੀਡੇਵਿਟ ਭਰਦੇ ਨੇ ਸਰਪੰਚੀਆਂ ਵੇਲੇ ਉਹਦੇ ਵਿੱਚ ਵੀ ਕੋਈ ਹੋਰ ਜ਼ਮੀਨ ਦਾ ਜ਼ਿਕਰ ਨਹੀਂ ਹੈਗਾ ਤੇ ਇਹਨਾਂ ਨੂੰ ਜਦੋਂ ਪਿਆ ਰੌਲਾ ਕਿ ਹੁਣ ਤੇ ਰੌਲਾ ਪੈ ਗਿਆ ਇਹ ਜ਼ਮੀਨ ਸਾਡੇ ਹੱਥੋਂ ਨਿਕਲ ਜਾਣੀ ਹੈ 22 3 2023 ਦੇ ਵਿੱਚ 8 ਕਨਾਲਾ ਹਰਪ੍ਰੀਤ ਨੂੰ ਵੇਚ ਦਿੱਤੀ ਜਾਂਦੀ ਹੈ ਹਰਪ੍ਰੀਤ ਕੌਣ ਹੈ ਜਿਹੜਾ 24 ਘੰਟੇ ਦੇ ਨਾਲ ਰਹਿੰਦਾ ਹੈ ਏਸੀ ਪਿੰਡ ਦਾ ਵਸਨੀਕ ਹੈ ਛੋ ਇਹ ਜਿੰਨਾ ਵੀ ਇਹ ਸਾਰਾ ਡਰਾਮਾ ਹੋ ਰਿਹਾ ਹੈ ਇਹ ਸਿਰਫ ਤੇ ਸਿਰਫ ਵੇਸ ਕਰਕੇ ਹੋ ਰਿਹਾ ਹੈ ਕਿ ਇਹ ਪਰਿਵਾਰ ਇੱਕ ਤਾਂ ਗਰੀਬ ਪਰਿਵਾਰ ਹੈ ਉਤੋਂ ਅਬਾਹਜ ਨੇ ਤੇ ਸਾਦਾ ਪਰਿਵਾਰ ਹੈ ਕਿ ਕਿਤੇ ਵੀ ਜਾ ਕੇ ਪਹੁੰਚ ਨਹੀਂ ਕਰ ਸਕਦੇ ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ ਕਿਸੇ ਨੂੰ ਨਾਲ ਲੈ ਜਾ ਕੇ ਜੇ ਇਹ ਇਹ ਬੀਬੀ ਜਦੋਂ ਜਾਂਦੀ ਆ ਥਾਣੇ ਜਾਂਦੀ ਆ ਜਾਂ ਹੀਰਾ ਸਿੰਘ ਜਾਂਦਾ ਜਾਂ ਕੋਈ ਵੀ ਜਾਂਦਾ ਤੇ ਉਹਨੂੰ ਇਹ ਸਨਿਆ ਲੱਗ ਜਾਂਦਾ ਕਿ ਸਰਕਾਰ ਮੇਰੀ ਹੈ ਤੇ ਮੈਂ ਤੁਹਾਡਾ ਹਾਲ ਕੀ ਕਰੂੰਗਾ ਤੁਸੀਂ ਵੇਖ ਲਓ ਤੁਸੀਂ ਇਹ ਵੇਖੋ ਕਿ ਹਾਲ ਜਿਹੜਾ ਉਹ ਮੈਨੂੰ ਹੁਣ ਕਹਿਣ ਦੀ ਗੱਲ ਨਹੀਂ ਤੁਸੀਂ ਸਾਰੇ ਮੇਰੇ ਪ੍ਰੈਸ ਦੇ ਵੀਰ ਹੋ 2022 ਚ ਅਸੀਂ ਵੀ ਇਹ ਇਲੈਕਸ਼ਨ ਲੜੀ ਸੀ ਤੇ ਇਹ ਨਾਰਾ ਮਨਜਿੰਦਰ ਸਿੰਘ ਲਾਲਪੁਰੇ ਦਾ ਸੀ ਨੇਤਾ ਨਹੀਂ ਬੇਟਾ ਤੇ ਇਹ بیٹے ਦੇ ਸਾਲੇ ਦੀਆਂ ਕਰਤੂਤਾਂ ਵੇਖ ਲਓ ਕਿ ਬੇਟਾ ਹੁਣ ਅੱਜ ਕੱਲ ਕੀ ਕਰਦਾ ਆ ਬੇਟੇ ਦਾ ਪਰਿਵਾਰ ਸਹੁਰਾ ਪਰਿਵਾਰ ਕੀ ਕਰ ਰਿਹਾ ਇਹ ਜਿੱਥੇ ਡਾਂਗਾ ਲੈ ਕੇ ਬਜ਼ੁਰਗ ਬਜ਼ੁਰਗ ਔਰਤ ਔਰ ਸਾਡੀ ਭੈਣ ਆ ਮੇਰੇ ਕੋਲ ਵੀਡੀਓ ਹੈ ਮੇਰਾ خیال ਤੁਹਾਡੇ ਸਾਰਿਆਂ ਕੋਲ ਆ ਗਈ ਹੋਏਗੀ ਕਿ ਇਸ ਕੁੜੀ ਨੇ ਉਹ ਡਾਂਗ ਨੂੰ ਫੜ ਕੇ ਤਾਂ ਫਿਰ ਪਿੱਛੇੋ ਖਿੱਚਿਆ ਆਪਣੀ ਜਾਨ ਬਚਾਉਣ ਲਈ ਸੋ ਜਿਹੜੇ ਇਹ ਬੇਟੇ ਬਣੇ ਫਿਰਦੇ ਨੇ ਉਹ ਹੁਣ ਇਹੋ ਜੀ ਸੇਵਾ ਕਰਦੇ ਨੇ ਆਪਣੇ ਮਾਪੇ ਦੀ ਆਪਣੇ ਭੈਣਾ ਭਰਾਵਾਂ ਦੀ ਤੁਸੀਂ ਇਹ ਵੇਖ ਲਓ ਕਿ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਇੱਥੇ ਆਇਆ ਹਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਮਨਜਿੰਦਰ ਸਿੰਘ ਲਾਲਪੁਰਾ ਜੀ ਤੁਹਾਨੂੰ ਜਾਗਣਾ ਪੈਣਾ ਨਹੀਂ ਤਾਂ ਜਨਤਾ ਨੇ ਵੀ ਤੇ ਅਸੀਂ ਕਾਂਗਰਸੀਆਂ ਨੇ ਮੈਂ ਖੁਦ ਤੁਹਾਨੂੰ ਜਗਾਉਣ ਦਾ ਅੱਜ ਬੀੜਾ ਇਥੋਂ ਚੱਕ ਕੇ ਜਾਊਂਗਾ ਮੈਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ ਇਸ ਪਰਿਵਾਰ ਲਈ ਪਵਾ ਮੈਨੂੰ ਹਾਈ ਕੋਰਟ ਸੁਪਰੀਮ ਕੋਰਟ ਤੱਕ ਕਿਉਂ ਨਾ ਜਾਣਾ ਪਵੇ ਇਸ ਪਰਿਵਾਰ ਲਈ ਸਾਡੀ ਸਰਕਾਰ 2027 ਚ ਬਣਨੀ ਹੈ ਉਸ ਸਰਕਾਰ ਦੇ ਵਿੱਚ ਮੈਨੂੰ ਵਿਜੀਲੈਂਸ ਇਨਕੁਆਇਰੀ ਕਰਾ ਕੇ ਜਿੰਨੇ ਜਿੰਨੇ ਬੰਦੇ ਵੀ ਇਨਵੋਲਵ ਹੋਏ ਜੇ ਆ ਮੇਰਾ ਭਰਾ ਹਰਪ੍ਰੀਤ ਨੇ ਵੀ ਜੇ ਪਹਿਲੀ ਲਈ ਆ ਨਾ ਤੇ ਇਹ ਵੀ ਤਿਆਰੀ ਫੜ ਲਵੇ ਫਿਰ ਤੇ ਜਿਹੜਾ ਕੋ ਆਉਣ ਵਾਲੇ ਸਮੇਂ ਚ ਕੋ ਲਾਊਗਾ ਉਹ ਵੀ ਤਿਆਰੀਆਂ ਫੜ ਲੈ ਕਿਉਂਕਿ ਇਹ ਬਖਸ਼ੇ ਨਹੀਂ ਜਾਣਾ ਕਿਸੇ ਨੇ ਵੀ ਮੈਂ ਇੱਕ ਇੱਕ ਅਕਾਊਂਟ ਦਾ ਫਰੇਂਜ਼ਿਕ ਆਡਿਟ ਕਰਾ ਕੇ ਇਹ ਕਿੱਥੋਂ ਪੈਸੇ ਆਏ ਜਿਹੜੇ ਇਹਨਾਂ ਦੇ ਹੱਥ ਚ ਆਏ ਆ ਜਿਹੜੇ ਆਪਾਂ 60 70 80 ਲੱਖ ਜਿੰਨਾ ਵੀ ਇਹਨਾਂ ਨੇ ਕਹਿ ਕੇ ਰਜਿਸਟਰੀ ਕਰਾਈ ਆ ਉਹਦੀ ਟ੍ਰੇਲ ਬਣਾਉਗੇ ਟ੍ਰੇਲ ਕਿ ਕਿੱਥੋਂ ਤੁਰਿਆ ਤੇ ਕਿੱਥੇ ਆਇਆ ਇਹ ਗੱਲਾਂ ਨਾਲ ਗੱਲ ਨਹੀਂ ਚੱਲਣੀ ਇਹ ਮੂੰਹ ਜਵਾਨੀ ਗੱਲ ਨਹੀਂ ਚੱਲਣੀ ਇਹ ਤੁਹਾਨੂੰ ਤੁਹਾਨੂੰ ਆਦਤ ਪੈ ਗਈ ਆ ਕਿ ਸਾਡੇ ਸਰਪੰਚਾਂ ਨੂੰ ਦਬਕਾ ਮਾਰ ਲਿਆ ਅੱਜ ਤੁਸੀਂ ਗਿੱਜਿਓ ਆ ਕਿ ਜਗਰੂਬ ਸਾਡਾ ਬੰਦਾ ਉਹਤੇ ਜੀ ਕਰਾ ਦਿਓ ਝੂਠੇ ਪਰਚੇ ਪੰਚਾਇਤ ਦੇ ਗਵਨ ਕਰਨ ਦੇ ਸਾਡਾ ਜੱਸ ਲਾਲਪੁਰਾ ਆ ਉਹਦੇ ਤੇ ਕਰਾ ਦਿਓ ਜੀ ਪਰਚੇ ਕਿਉਂਕਿ ਉਹਨੇ ਤੇਰੇ ਗਵਨ 30 ਕਰੋੜ ਦੇ ਕੱਢੇ ਨੇ ਇਹ ਉਤੋਂ ਵੱਧ ਦੇ ਕੱਢਿਆ ਪੰਚਾਇਤਾਂ ਦੇ ਵਿੱਚੋਂ ਪੈਸੇ ਕੱਢਦੇ ਆ ਤੁਹਾਡਾ ਮੂੰਹ ਪਿਆ ਆ ਸਰਕਾਰੀ ਮੁਲਾਜ਼ਮ ਤੁਹਾਡੇ ਇੱਥੇ ਜਈ ਦੇ ਇਹਨਾਂ ਨੇ ਚਪੇੜਾ ਮਾਰੀਆਂ ਸੀ ਇਹੋ ਜੇ ਤੁਹਾਡੀਆਂ ਦਲੇਰੀਆਂ ਜਿਹੜੀਆਂ ਅੱਜ ਪਬਲਿਕ ਤੁਹਾਡੀ ਦਲੇਰੀ ਕੱਢ ਦਊਗੀ ਮੈਂ ਤੁਹਾਨੂੰ ਦੱਸੀ ਜਾਣਾ ਬੰਦੇ ਜਾਓ ਬਣ ਔਰ ਇਸ ਗਰੀਬ ਪਰਿਵਾਰ ਨੂੰ ਇਹਨਾਂ ਦੀ ਜ਼ਮੀਨ ਵਾਪਸ ਕਰੋ ਔਰ ਹਾਂ ਜੇ ਤੁਹਾਡੇ ਲੋ ਕੋਈ 2 4 ਲੱਖ 5 ਲੱਖ ਕੋਈ ਤੁਸੀਂ ਕਿਸ ਤਰ੍ਹਾਂ ਚ ਇਹਨਾਂ ਨੂੰ ਦਿੱਤਾ ਉਹ ਵੀ ਅਸੀਂ ਅਸੀਂ ਵਚਨ ਮੰਨਿਆ ਕਿ ਉਹ ਤੁਹਾਡਾ ਅਸੀਂ ਵਾਪਸ ਕਰਾਵਾਂਗੇ ਪਰ ਅਸੀਂ ਦੋ ਦੇ ਕੇ ਚਾਰ ਦੇ ਕੇ ਪੰਜ ਦੇ ਕੇ ਅਸੀਂ ਤਿੰਨ ਕਿੱਲੇ ਨਹੀਂ ਤੁਹਾਨੂੰ ਵਾਣ ਦੇਣੇ ਇਸ ਲਈ ਤੁਸੀਂ ਵੀ ਤਿਆਰ ਕਰ ਲਓ ਤਾਂ ਮੇਰਾ ਖਿਆਲ ਆ ਸਾਰਾ ਵੈਂਪੁਰੀ ਨਗਰ ਆ ਮੇਰੇ ਨਾਲ ਇਥੇ ਇੱਕ ਜੋਟੋ ਕੇ ਖੜਿਆ ਠੀਕ ਹੈ ਸਾਡੇ ਰਾਜਨੀਤਿਕ ਕੋਈ ਆਈਡੀਓਲੋਜੀ ਵੱਖਰੀ ਵੱਖਰੀ ਹੋ ਸਕਦੀ ਹੈ ਕਿਸੇ ਹੋਰ ਪਾਰਟੀ ਨਾਲ ਕੋਈ ਸਾਧਨ ਹੋ ਸਕਦਾ ਪਰ ਵੀਰੋ ਇਸ ਮਸਲੇ 'ਚ ਅਸੀਂ ਸਾਰੇ ਇਕੱਠਿਆਂ ਅਸੀਂ ਇਸ ਪਰਿਵਾਰ ਨੂੰ ਉਹ ਮੈਂ ਅਸੀਂ ਜਿਹੜੀ ਮਰਜ਼ੀ ਪਾਰਟੀ ਦੇ ਆ ਇਸ ਪਰਿਵਾਰ ਨੂੰ ਅਸੀਂ ਨਿਆ ਦਵਾਈ ਦੇ ਰਹਿਣਾ ਸਖੀ ਸਾਹਿਬ ਤੁਹੀਂ ਹੁਣੇ ਬੋਲੇ ਕਿ ਅੱਜ ਅਸੀਂ ਇੱਥੋਂ ਪ੍ਰਣ ਕਰਨਾ ਆ ਕਿ ਲਾਲਪੁਰਾ ਸਾਲੂ ਜਗਵਾਉਂਦਾ ਸੀ ਕਿ 3 ਸਾਲ ਹੋ ਗਏ ਨੇ ਲਾਲਪੁਰਾ ਸੁਦੇ ਸਾਹਿਬ ਨੇ ਸੁਤੇ ਨੂੰ ਇਹਦਾ ਮੇਰਾ ਖਿਆਲ ਆ ਮੈਨੂੰ ਇਹਦਾ ਜਵਾਬ ਦੇਣ ਦੀ ਲੋੜ ਨਹੀਂ ਇਹ ਤਾਂ ਪੂਰਾ ਪੰਜਾਬ ਦਾ ਸਰ ਹੈ ਉਹ ਭਗਵਾਨ ਤਾਂ ਮਾਂ ਨਹੀਂ ਸੁਤਾ ਚੋ ਚੁਕ ਟੁਟਕ ਲਿਆ ਤਾਂ ਉਹਨੂੰ ਵੇਹਲ ਨਹੀਂ ਮਿਲ ਰਿਆ ਇੱਥੇ ਸਵਾਏ ਠਗੀ ਠੋਰੀ ਤੋਂ ਹੋਰ ਕੋਈ ਕੰਮ ਨਹੀਂ ਹੋ ਰਿਹਾ ਇਹਨਾਂ ਕੋ ਜਿਹੜੀ ਰੇਸ਼ਟੀ ਗਈ ਹੈ ਜੀ ਉਹ ਕਿੰਨੇ ਤੈਸੇ ਦੀ ਕਰਾਈ ਇਹਨਾਂ ਨੂੰ ਉਹਦੀ ਡਿਟੇਲ ਮੈਂ ਜੀ ਆ ਕਿਉਂਕਿ ਸ਼ਾਰਟ ਨੋਟਿਸ ਚ ਮੈਂ ਆ ਆ ਮੈਂ ਹਲੇ ਸਿਰਫ ਉਹਦਾ ਮੋਟਾ-ਮੋਟਾ ਵੇਰਵਾ ਕੱਢਿਆ ਉਹਦੀ ਡਿਟੇਲ ਅਸੀਂ ਰਜਿਸਟਰੀ ਦੀ ਕਾਪੀ ਆਰਟੀਆਈ ਦੇ ਰਾਹੀਂ ਕਢਾਣਦੇ ਆ ਉਹ ਜਿੱਦਾਂ ਮੈਨੂੰ ਮਿਲਦੀ ਆ ਮੇਰਾ ਖਿਆਲ ਆ 60-70 ਲੱਖ ਰੁਪਏ ਦਾ ਕੋਈ ਇਹਨਾਂ ਦਾ ਇਹਨਾਂ ਨੇ ਪਾਇਆ ਹੈਗਾ ਜੀ ਸਿੱਖੀ ਸਾਹਿਬ ਰਿਸ਼ਤਾ ਜਿਹੜਾ ਇਹਦਾ ਆਪਸੀ ਕੀ ਸਰਪੰਚ ਦਾ ਮੇਨ ਮੋਡਿਨ ਰਿਸ਼ਤਾ ਤੇ ਕਿਹੜੇ-ਕਿਹੜੇ ਹੋਰੂ ਕੰਮ ਨੇ ਜਿਹੜੇ ਇਹਨਾਂ ਸਰਪੰਚ ਨੂੰ ਦਿੱਤੇ ਜਾ ਰਹੇ ਨੇ ਐਮਐਲਐਸ ਉਹਨਾਂ ਕੀ ਇਸ ਦਾ ਇਹਨਾਂ ਦਾ ਲਾਭ ਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਇੱਥੇ ਵਿਆਹੇ ਨੇ ਵੇਂਪੂਈ ਚ ਇਹ ਮੇਰੇ ਸਾਰੇ ਸੱਜਣ ਜਿਹੜੇ ਵੇਂਪੂਈ ਦੇ ਨੇ ਇਹਨਾਂ ਨੇ 2022 ਚ ਲਾਲਪੁਰਾ ਸਾਹਿਬ ਨੂੰ ਵੋਟ ਕਿਉਂਕਿ ਪਿੰਡ ਦਾ ਜਵਾਈ ਕਰਕੇ ਇਹਨਾਂ ਨੇ ਪਾਈਆ ਮੇਰੇ ਆਪਣੇ ਸਾਥੀਆਂ ਨੇ ਮੈਨੂੰ ਕਿਹਾ ਕਿ ਇੱਦਾਂ ਚੰਗੇ ਨਹੀਂ ਲੱਗਦਾ ਇਹ ਸਾਡੇ ਪਿੰਡ ਦਾ ਜਵਾਈ ਆ ਕਈਆਂ ਸਾਡੇ ਬੰਦਿਆਂ ਨੇ ਵੀ ਵੋਟਾਂ ਪਾਈਆਂ ਨੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਠੀਕ ਹੈ ਸਤਿਕਾਰ ਕਰਨਾ ਚਾਹੀਦਾ ਪਰ ਸਤਿਕਾਰ ਕਿਸੇ ਦਾ ਇਸ ਕਰਕੇ ਨਾ ਕਰੋ ਕਿ ਉਹ ਵਿਆਹਿਆ ਹੈ ਸਤਕਾਰ ਕਿਸੇ ਨੂੰ ਜੇ ਕਰਾਉਣਾ ਹੈ ਤੇ ਆ ਡਾਂਗਾ ਨਾ ਮਾਰੋ ਲੋਕਾਂ ਦੇ ਕੁੱਟੋ ਨਾ ਉਹਨਾਂ ਨੂੰ ਐਮਐਲਏ ਦਾ ਉਸ ਪਰਿਵਾਰ ਨੂੰ ਪਹਿਲਾਂ ਹੀ ਐਸਐਸਪੀ ਦਫ਼ਤਰ ਦਗਾ ਚ ਦਿੱਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਦੇਖਦੇ ਨੇ ਪੁਲਿਸ ਪ੍ਰਸ਼ਾਸਨ ਦਾ ਤਾਂ ਮੈਂ ਕੀ ਕਹਾਂ ਜੀ ਐਸ ਸਾਬੇਂ ਸਪੈਟਰ ਕੋਰਟ ਚ ਮਰਿਆ ਤੇ ਉਹਦੇ ਚ 6-7 ਜਾਣੇ ਜਿਹੜੇ ਆ ਉਹ ਬੇਗੁਨਾ ਕਰਕੇ ਬਾਹਰ ਕਰ ਦਿੱਤੇ ਪੁਲਿਸ ਦੇ ਪੱਲੇ ਕੀ ਆ ਉਹਨਾਂ ਦਾ ਆਪਣਾ ਬੰਦਾ ਮਰਿਆ ਹੋਵੇ ਗੋਲੀ ਉਹਨਾਂ ਦੇ ਅੱਖਾਂ ਮੋਰੇ ਗੋਲੀ ਵਜੀ ਹੋਵੇ ਤੇ ਤੁਸੀਂ ਇਨਕੁਆਇਰੀ ਕਰਕੇ ਰਾਜਨੀਤਿਕ ਪ੍ਰੈਸ਼ਰ ਥੱਲੇ ਆ ਕੇ ਤੁਸੀਂ ਪਰਿਵਾਰ ਦਾ ਉਹ ਉਹਦੀ ਸ਼ਹਾਦਤ ਦਾ ਬੇੜਾ ਗਰ ਕੇ ਕਰਤਾ ਇਹਨਾਂ ਤੋਂ ਕੀ ਅਸੀਂ ਆ ਕਰਦੇ ਆ ਅਸੀਂ ਇਸ ਪਰਿਵਾਰ ਨੂੰ ਮੈਂ ਲੈ ਕੇ ਦੇਖੋ ਜਿਹੜਾ ਜੋ ਬਣੀ ਆ ਗੱਲ ਉਹ ਕਰਨੀ ਪੈਣੀ ਆ ਲਾਅ ਮੁਤਾਬਕ ਪਹਿਲਾਂ ਡੀਸੀ ਸਾਹਿਬ ਐਸਐਸਪੀ ਸਾਹਿਬ ਨੂੰ ਜਾ ਕੇ ਮਿਲਾਂਗੇ ਇਹਨਾਂ ਦੀ ਐਪਲੀਕੇਸ਼ਨ ਰਿਪਰੈਜੈਂਟੇਸ਼ਨ ਮੈਂ ਆਪ ਖੁਦ ਜਾ ਕੇ ਦਊਂਗਾ ਉਸ ਤੋਂ ਬਾਅਦ ਕਾਰਵਾਈ ਕੀ ਕਰਦੇ ਆ ਕਿਦਾਂ ਕਰਦੇ ਆ ਤਜੇ ਨਹੀਂ ਤੇ ਫਿਰ کورٹ ਦਾ ਦਰਵਾਜਾ ਸਾਡੇ ਲਈ ਹਮੇਸ਼ਾ ਖੁੱਲਾ ਹੈ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗਾ ਵੀ ਭਾਵੇਂ ਸਾਨੂੰ ਵਕੀਲ ਕਰਨਾ ਪਵੇ ਰਮਨਜੀਤ ਸਿੰਘ ਸਿੱਕੀ ਤੇ ਸਮੁੱਚੀ ਮੇਰੇ ਆਪਾਈਚਾਰਾ ਜਿਹੜਾ ਇਹ ਤਾਂ ਬੇਟਾ ਅਸੀਂ ਵਚਨ ਮੰਨਦੇ ਆ ਭਾਵੇਂ ਸਾਨੂੰ 10000 ਰੁਪਏ ਇਕੱਠੇ ਕਰਕੇ ਨਾ ਇਹਨਾਂ ਲਈ ਲੜਾਈ ਲੜਨੀ ਪਵੇ ਅਸੀਂ ਲੜਾਂਗੇ ਸਿੱਕੀ ਸਾਹਿਬ ਜਿਹੜਾ ਹਾਸਾ ਹੋਇਆ ਜਿਹੜਾ ਡੰਗਾ ਮਾਰੀਏ ਡੰਗਾ ਕਿੱਥੇ ਮਾਰੀਏ ਤੇ ਡੰਗਾ ਬੰਦਾ ਕੰਨ ਕੀ ਦੱਸੇ ਇਹ ਹੁਣ ਮੈਂ ਇਹ ਬੀਬੀ ਨੂੰ ਕਹਿਣਾ ਜੀ ਬਾਕੀ ਵਾਰਤਾਲਾਪ ਜਿਹੜੀ ਆ ਕਿੱਦਾਂ ਕਿੱਦਾਂ ਪਹਿਲੇ ਦਿਨ ਤੋਂ ਲੈ ਕੇ ਹੁਣ ਪਰਿਵਾਰ ਹੁਣ ਆਪ ਤੁਹਾਡੇ ਨਾਲ ਸਾਂਝਾ ਕਰੂਗਾ ਜੀ ਮਾਈਕ ਲੱਗ ਰਿਹਾ ਜੀ ਕੀ ਗੱਲ ਬਾਤ ਕੀ ਗੱਲ ਬਾਤ ਧੰਨਵਾਦ ਇਹ ਹੋਈ 6 ਲੱਖ ਰੁਪਏ ਨੇ ਕੋਈ ਨਹੀਂ ਲਿਆ ਸੀ ਠੀਕ ਆ 6 ਲੱਖ ਰੁਪਏ ਲਿਆ ਸੀ ਇਹਨੇ ਕਿਹਾ ਕਿ ਥੋੜੇ-ਬਹੁਤੇ ਮੈਂ ਪੈਸੇ ਦਿੱਤੇ ਆ ਤੇ ਤੁਸੀਂ ਪਿਆਰੀ ਜਿਹੜੀ ਗੈਣੇ ਕਰਉ ਉਹ ਜਿੱਕੇ ਸਾਨੂੰ ਪਰਿਵਾਰ ਨੂੰ ਘੜਿਆ ਨਹੀਂ ਆ ਸਿਰਫ ਖੜਿਆ ਡੈਡੀ ਗੱਲੇ ਨੂੰ ਅੱਧਾ ਉਹਨਾਂ ਨੇ ਕਿਹਾ ਥੋੜੀ-ਬਹੁਤੀ ਪਿਆਰੀ ਗੈਣੇ ਕਰਨ ਗਏ ਆ ਸਾਰੀ ਬੈਲ ਖਾ ਲਈ ਆ ਦੂਜੀ ਇਹ ਗੱਲ ਇਹਨੇ ਸਾਡੇ ਘਰ ਦੀ ਥੂੜੀ ਸਾੜ ਦਿੱਤੀ ਆ ਧੱਕ ਨਾਲ ਨਾ ਨਾ ਉਹ ਵੀ ਸਾੜ ਦਿੱਤਾ ਫਿਰ ਮੈਂ ਪਰਚਾ ਦੇ ਕੇ ਰਿਪੋਰਟ ਦੇ ਕੇ ਥਾਣੇ ਤਰਨਤਾਲ ਡੀਸੀ ਕੋ ਉਸਨੇ ਕਿਹਾ ਵਾ ਕਿ ਤੂੰ ਗੋਂਦਵਾਲ ਜਾਓ ਗੋਂਦਵਾਲ ਗਈਆਂ ਗੋਂਦਾਂ ਨੇ ਕਹਿਤਾ ਉਹਦੀ ਸਰਕਾਰ ਵਾ ਅਸੀਂ ਕੁਝ ਨਹੀਂ ਕਰ ਸਕਦੇ ਕਿੰਨਾਂ ਵੱਲੋਂ ਕਹਿ ਗਿਆ ਹਾਂਜੀ good enough okay. ਉਨੇ ਕਿਹਾ ਕਿ ਸਰਕਾਰੇ ਕੁਝ ਨਹੀਂ ਕਰ ਸਕਦੀ ਫਿਰ ਵਾਪਸ ਆਏ ਆ ਫਿਰ ਅਣਕੇ ਮੈਂ ਥੋੜੀ ਜਿਹੀ ਸਾਦੇ ਪਨੀਰੀ ਬਣਾਉਣ ਲੱਗੀ ਆ ਇਹ ਸਾਡੇ ਕੋਲ ਆਇਆ ਇਹਨੇ ਸਾਨੂੰ ਕਿਹਾ ਵਾ ਵੀ ਤੂੰ ਪਰਚੇ ਘਾਤੋ ਦਿੰਦੀ ਫਿਰਦੀ ਆ ਫਿਰ ਮੈਨੂੰ ਇਹ ਗੱਲ ਕਹੀ ਆ ਕਿ ਤੂੰ ਮੇਰੀ ਟੂੜੀ ਸਾਰੀ ਆ ਇਸ ਕਰਕੇ ਪਰਚਾ ਦਿੱਤਾ ਬਾਅਦ ਚ ਇਹਨੇ ਕੀ ਕੀਤਾ ਕਿ ਡਾਂਗਾ ਮੇਰੀ ਮਾਤਾ ਦੇ ਮਾਰੀਆਂ ਬਾਅਦ ਚ ਮੇਰੇ ਮਾਰੀਆਂ ਮੈਂ ਤੁਹਾ ਡੰਡਾ ਖੋਲਿਆ ਮੈਂ ਫਿਰ ਮੇਰੀ ਵਿਧਾਈ ਵੀਡੀਓ ਬਣਾਉਂਦੀ ਇਹਦੇ ਹੱਥ ਹੀ ਪੈ ਗਿਆ ਇਹ ਕਹਿੰਦਾ ਜੇ ਜੋ ਕਰਨਾ ਕਰ ਲੋ ਮੇਰੀ ਸਰਕਾਰ ਚੱਲਦੀ ਆ ਤੇ ਫਿਰ ਤਾਂ ਹੁਣ ਕਹਾਂ ਦੇਗੇ ਸਾਨੂੰ ਇਹ ਗੱਲ ਕਹੀ ਆ ਸੂਆ ਨਾ ਪਰਿਆ ਪਿਆ ਇਹਨੇ ਕਿ ਸੂਏ ਦੇ ਵੇ ਤਾਂ ਮਾਰ ਕੇ ਛੋੜ ਦੇਣਾ ਵਾ ਡੰਗਾ ਕਿਹਨਾਂ ਕਿਹਨਾਂ ਵੱਲ ਮਾਰੀਆਂ ਗਈਆਂ ਤਾਂ ਡੰਗਾ ਗੋਰੇ ਪ੍ਰਧਾਨ ਵੱਲ ਜਿਹੜੀ ਪੈਸੇ ਦੀ ਗੱਲ ਕਰਦੇ ਸੀ ਮੈਂ ਜਮੀਨ ਖੋਦੀ ਆ ਤੁਹਾਡਾ ਉੱਤੇ ਕੀ ਜੈਣਾ ਉਹ ਤੇ ਆ ਕਿ ਜਮੀਨ ਜਿਹੜੀ ਆ ਤਿੰਨ ਕਿੱਲੇ ਸਾਡੀ ਪੈਲੀ ਆ ਉਹਦੇ ਵਿੱਚੋਂ ਅਸੀਂ ਥੋੜੇ-ਬੋੜੇ ਤਾਂ ਸਾਨੂੰ ਪੈਸਿਆਂ ਦੀ ਲੋੜ ਸੀ ਡੈਡੀ ਨੇ ਇਹਨੇ ਗੁਰਦੁਆਰੇ ਲਵਾਇਆ ਸੀ ਇਹਨੇ ਕਿਹਾ ਕਿ ਚਾਚਾ ਜੀ ਉੱਥੇ ਚੱਲ ਜਾਓ ਡੈਡੀ ਚਲੇ ਗਏ ਨਾਲ ਜਦੋਂ ਡੈਡੀ ਨਾਲ ਗਏ ਨਾ ਡੈਡੀ ਅਨਪੜ੍ਹ ਬੰਦੇ ਸਿੱਧੇ ਬੰਦੇ ਬੜੇ ਲਿਖੇ ਨਹੀਂ ਇਹਨਾਂ ਨੇ ਕਿਹਾ ਕਿ ਥੋੜੀ ਬੋਟੀ ਗੱਡੀ ਗਹਿਣੇ ਕਰਨੀ ਆ ਡੈਡੀ ਗਹਿਣੇ ਕਰਨਗੇ ਨਾ ਸਾਰੀ ਬੈਲ ਖਾਲੀ ਤੇ ਪੈਸਾ ਕੋਈ ਨਹੀਂ ਦਿੱਤਾ ਕਹਿੰਦੇ ਨੇ ਮੈਂ 8 ਲੱਖ ਦਿੱਤਾ ਕੋਈ ਪੈਸਾ ਨਹੀਂ ਇਹਨੇ ਦਿੱਤਾ ਸਭ 6 ਲੱਖ ਤੋਂ ਵੱਧ ਦਿੱਤਾ ਤੇ ਬਾਕੀ ਇੱਕ ਗੱਲ ਲੱਗੀ ਜੇ ਜਦੋਂ ਤੇਰੀ ਰਿਪੋਰਟ ਮਾਰ ਹੋ ਰਹੀ ਆ ਤੂੰ 8 ਢਾਣੇ ਗਏ ਬੱਚੇ ਹਾਂਜੀ 8 ਢਾਣੇ ਗਏ ਸਾਰਿਆਂ ਨੇ ਕਾਰਵਾਈ ਨਹੀਂ ਸੁਣੀ ਉਹਨਾਂ ਨੂੰ ਪਤਾ ਕੀ ਗਿਆ ਉਹਨਾਂ ਨੇ ਇਹ ਗੱਲ ਕੀਤੀ ਸਰਕਾਰ ਗੁਰੇ ਦੀ ਕੁਝ ਨਹੀਂ ਕਰ ਸਕਦੇ ਦੂਜੀ ਗੱਲ ਇਹ ਸਾਡੇ ਮਰਡਰ ਇਹਨੇ ਖਾਲੇ ਢਾਈ ਲੱਖ ਦੇ ਬਾਕੀ ਜਿਹੜਾ ਝੋਨਾ ਸਾਡਾ ਉਹ ਵੀ ਫਸਲੇ ਖਾ ਗਿਆ ਕਿੰਨਾ ਵੱਲੋਂ ਕਹਿ ਗਿਆ ਕਿਹੜੇ ਕੋਈ ਥਾਣੇਦਾਰ ਦਾ ਨਾਮ ਯਾਦ ਹੈ ਨਹੀਂ ਥਾਣੇਦਾਰ ਦਾ ਨਾਮ ਨਹੀਂ ਕਿਉਂਕਿ ਸਾਨੂੰ ਨਾਮ ਦੇ ਪਰ ਉਹ ਅੰਦਰ ਨਹੀਂ ਜਾਣ ਦਿੱਤੇ ਸਾਨੂੰ ਗੇਟੋਂ ਬਾਹਰ ਕੱਢ ਦਿੱਤਾ ਕਿ ਗੋਰੇ ਪ੍ਰਧਾਨ ਦੀ ਸਰਕਾਰ ਆ ਤੁਸੀਂ ਕਿਤੇ ਨਹੀਂ ਜਾ ਸਕਦੇ ਜਦੋਂ ਅਸੀਂ ਮਗਰ ਜਾਂਦੇ ਸਾਡੀ ਗੱਡੀ ਜਾਂਦੀ ਆ ਤੁਹਾਨੂੰ ਕਿੱਦੋਂ ਪਤਾ ਲੱਗਦਾ ਹੈ ਅਜੀ ਉਹ ਸਾਰਾ ਲੱਗਦਾ ਉਹਦਾ ਤਾਨੂੰ ਨੂੰ ਪਤਾ ਲੱਗਾ ਕਿ ਝੜੀਏ ਜ਼ਮੀਨ ਆ ਪੈਣੀ ਆਪਣਾ ਬੈ ਕਰਦੀ ਹੈ ਗੈਣੇ ਨਹੀਂ ਭਾਈ। ਉਹ ਕਿਉਂਕਿ ਜਿੱਥੇ ਰੋਲਾ ਪਿਆ ਸੀ ਤੇ ਪਿੰਡੇ ਵਿੱਚ ਮੇਰੀ ਪਰਜਾਈ ਤਾਈ ਦੀ ਨਾ ਗਈ ਸੀ। ਆਪਣੇ ਫਾਰਮ ਕਰਾਉਣ ਪੈੜੀ ਦੇ। ਉਹਨੇ ਸਾਨੂੰ ਆਣ ਕੇ ਦੱਸਿਆ ਕਿ ਤੁਹਾਡੀ ਪੈੜੀ ਜਿਹੜੀ ਹੈ ਗੈਣੇ ਕਰਦੇ ਸਾਰੀ ਫੈਲ ਖਾਲੀ। ਚਲੋ ਆਪਾਂ ਇੱਥੇ ਜਾ। ਠੀਕ ਠਾਕ।